ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਲਓ ਜੀ, ਸਰਦੀ ਦਾ ਟਾਈਮ ਆ ਜਿਹੜਾ ਉਹ ਲੰਘ ਚੁੱਕਿਆ ਤੇ ਹੁਣ ਤਕਰੀਬਨ ਹਰ ਇੱਕ ਘਰ ਦੇ ਵਿੱਚ ਜਿੰਨੇ ਵੀ ਮੋਟੇ ਕੱਪੜੇ ਨੇ, ਆਪਣੀਆਂ ਜੈਕਟਾਂ, ਸੂਟ, ਕੋਟੀਆਂ, ਲੋਅਰਾਂ ਮੋਟੀਆਂ, ਉਹ ਸਾਰੇ ਜਿਹੜੇ ਆਪਾਂ ਹੁਣ ਰੱਖਣ ਦੀ ਤਿਆਰੀ ਕਰ ਰਹੇ ਹਾਂ। ਸਾਰੇ ਕੱਪੜੇ ਜਿਹੜੇ ਆਪਾਂ ਧੋ ਧੋ ਰੱਖ ਲਏ ਨੇ। ਤਕਰੀਬਨ ਹਰ ਇੱਕ ਦੇ ਘਰ ਦੇ ਵਿੱਚ ਹੁਣ ਇਸ ਤਰ੍ਹਾਂ ਬੈੱਡ ਨੇ ਜਿਹੜੇ ਭਰੇ ਪਏ ਨੇ ਕੱਪੜਿਆਂ ਦੇ ਨਾਲ, ਤੇ ਹੁਣ ਇਹਨਾਂ ਨੂੰ ਸਾਂਭਣ ਦੀ ਟੈਨਸ਼ਨ ਆ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ। ਕਿੰਨੇ ਹੀ ਆਪਣੇ ਮੋਟੇ ਸ਼ਾਲ ਹੁੰਦੇ ਨੇ, ਕੋਟੀਆਂ ਹੁੰਦੀਆਂ ਨੇ, ਤੇ ਬੱਚਿਆਂ ਦੇ ਕੱਪੜੇ ਬਹੁਤ ਜ਼ਿਆਦਾ ਹੋ ਜਾਂਦੇ ਨੇ ਤੇ ਆਪਣੀਆਂ ਵੀ ਕੋਟੀਆਂ ਜੈਕਟਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ। ਤੇ ਇਹਨਾਂ ਨੂੰ ਜੇ ਆਪਾਂ ਇਸੇ ਤਰੀਕੇ ਨਾਲ ਰੱਖਦੇ ਹਾਂ ਤਾਂ ਆਪਣੇ ਬੈੱਡ ਨੇ ਜਿਹੜੇ ਕਾਫੀ ਭਰੇ ਭਰੇ ਹੋ ਜਾਂਦੇ ਨੇ ਤੇ ਖਿਲਾਰਾ ਜਿਹਾ ਪੈ ਜਾਂਦਾ। ਜਦੋਂ ਆਪਾਂ ਖੋਲਦੇ ਹਾਂ ਤਾਂ ਬੈੱਡ ਦੇ ਵਿੱਚੋਂ ਕਿੰਨੇ ਹੀ ਆਪਣੇ ਕੱਪੜੇ ਨੇ, ਇੱਕ ਚੱਕਦੇ ਹਾਂ ਤੇ ਦੂਸਰਾ ਜਿਹੜਾ ਨਾਲ ਦੀ ਨਾਲ ਖੁੱਲ ਜਾਂਦਾ। ਤੇ ਆਪਾਂ ਜੇ ਇਸ ਤਰੀਕੇ ਨਾਲ ਇਹਨਾਂ ਨੂੰ ਤਹਿ ਮਾਰ ਕੇ ਤਿਆਰ ਕਰਾਂਗੇ ਕਿ ਆਪਣੇ ਕੱਪੜੇ ਨੇ ਜਿਹੜੇ ਬਿਲਕੁਲ ਆਸਾਨੀ ਦੇ ਨਾਲ ਬੈੱਡ ਦੇ ਵਿੱਚ ਟਿਕ ਜਾਣ ਤੇ ਆਪਣਾ ਬੈੱਡ ਵੀ ਹੈ ਜਿਹੜਾ ਬਿਲਕੁਲ ਸਾਫ਼ ਸੁਥਰਾ ਲੱਗੇ, ਚਾਹੇ ਆਪਾਂ ਬੈੱਡ ਦੇ ਵਿੱਚ ਰੱਖ ਲਈਏ, ਚਾਹੇ ਕਿਸੇ ਅਲਮੀਰਾ ਦੇ ਵਿੱਚ ਰੱਖੀਏ। ਤੇ ਚਲੋ ਜੀ, ਆਪਾਂ ਹੁਣ ਆਪਣੇ ਕੱਪੜੇ ਨੇ ਜਿਹੜੇ ਸੈੱਟ ਕਰਦੇ ਹਾਂ ਤੇ ਇਹਨਾਂ ਦੀ ਤਹਿ ਲਗਾ ਕੇ ਆਪਾਂ ਤਿਆਰ ਕਰਾਂਗੇ ਤੇ ਇਹ ਬਿਲਕੁਲ ਆਪਾਂ ਆਸਾਨ ਜਿਹੇ ਤਰੀਕੇ ਨਾਲ ਜਿਹੜੀ ਤਹਿ ਲਗਾਵਾਂਗੇ। ਇੱਥੇ ਆਪਾਂ ਲਈਏ ਜੀ ਇੱਕ ਕੋਟੀ। ਇਸ ਤਰੀਕੇ ਨਾਲ ਆਪਾਂ ਇੱਕ ਕੋਟੀ ਲਈਏ, ਜੈਂਟਸ ਕੋਟੀ ਹੈ ਇਹ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਇਸ ਤਰੀਕੇ ਨਾਲ ਰੈਪ ਕਰਾਂਗੇ, ਬਾਹਾਂ ਨੂੰ ਇਸ ਤਰੀਕੇ ਨਾਲ ਫੋਲਡ ਕਰਕੇ। ਜਦੋਂ ਆਪਾਂ ਇਸ ਤਰੀਕੇ ਨਾਲ ਕੋਟੀਆਂ ਨੇ ਆਪਣੀਆਂ ਰੱਖਦੇ ਹਾਂ ਤਾਂ ਆਪਣੀਆਂ ਕੋਟੀਆਂ ਨੇ ਜਦੋਂ ਵੀ ਆਪਾਂ ਚੱਕਦੇ ਹਾਂ ਤਾਂ ਨਾਲ ਦੀ ਨਾਲ ਤੈਅ ਜਿਹੜੀ ਇਹਨਾਂ ਦੀ ਖੁੱਲ ਜਾਂਦੀ ਹੈ ਤੇ ਇੱਕ ਕੱਪੜਾ ਚੱਕਦੇ ਹਾਂ ਤੇ ਦੋ ਆਪਣੇ ਨਾਲ ਨਿਕਲ ਆਉਂਦੇ ਨੇ। ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਸਿੰਪਲ ਜਿਵੇਂ ਵੀ ਆਪਾਂ ਤੈਅ ਲਗਾਉਂਦੇ ਹਾਂ ਉਸ ਤਰੀਕੇ ਨਾਲ ਲਗਾ ਕੇ ਤੇ ਇਸ ਤਰੀਕੇ ਨਾਲ ਹੁਣ ਇਹਨੂੰ ਫੋਲਡ ਕਰਾਂਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਕਰ ਲਿਆ ਤੇ ਜਿਹੜਾ ਆਪਣਾ ਨੈਕ ਵਾਲੀ ਸਾਈਡ ਹੈ ਉਹਨੂੰ ਆਪਾਂ ਜਿਹੜੀ ਆਪਣੀ ਇਹ ਵਾਲਾ ਇੱਕ ਸਾਈਡ ਲਵਾਂਗੇ ਆਪਣੇ ਫਰੰਟ ਦੀ ਤੇ ਉਹਦੇ ਵਿੱਚ ਆਪਾਂ ਇਸ ਤਰੀਕੇ ਨਾਲ ਰੈਪ ਆ ਜਿਹੜੀ ਕਰ ਦਵਾਂਗੇ। ਦੇਖੋ, ਕਿੰਨੀ ਸੋਹਣੀ ਆਪਣੀ ਤਹਿ ਲੱਗ ਕੇ ਆ ਜਿਹੜੀ ਤਿਆਰ ਹੋ ਗਈ ਹੈ। ਤੇ ਹੁਣ ਆਪਣਾ ਇਹ ਤਹਿ ਵੀ ਨਹੀਂ ਖੁੱਲਣੀ ਹੈਗੀ, ਜਦੋਂ ਵੀ ਆਪਾਂ ਇਹਨੂੰ ਚੱਕਣਾ ਹੈ ਤਾਂ ਬਿਲਕੁਲ ਦੇਖੋ ਇਸ ਤਰੀਕੇ ਨਾਲ ਇਕੱਠੀ ਹੋ ਗਈ ਹੈ। ਕਿੰਨੀ ਸੋਹਣੀ ਇਹ ਤਹਿ ਲੱਗਦੀ ਹੈ ਲੱਗੀ ਹੋਈ ਤੇ ਆਪਾਂ ਆਸਾਨ ਤਰੀਕੇ ਨਾਲ ਬਿਲਕੁਲ ਬੈੱਡ ਦੇ ਵਿੱਚ ਰੱਖ ਸਕਦੇ ਹਾਂ। ਤੇ ਇਹ ਹੈਗੀ ਜੀ ਆਪਣੇ ਕੋਲ ਲੋਅਰ।
ਬੱਚੇ ਦੀ ਆਪਣੇ ਦੀ ਲੋਅਰ ਹੈ ਤੇ ਇਹਨੂੰ ਆਪਾਂ ਤਹਿ ਲਗਾਵਾਂਗੇ। ਦੇਖੋ, ਇਸ ਤਰੀਕੇ ਨਾਲ ਇਹਨੂੰ ਆਪਾਂ ਸਿੱਧੀ ਤਹਿ ਲਗਾਉਣੀ ਜਿਸ ਤਰ੍ਹਾਂ ਕਰ ਲਿਆ। ਸਭ ਤੋਂ ਪਹਿਲਾਂ ਆਪਾਂ ਨੇਫੇ ਵਾਲੀ ਸਾਈਡ ਫੋਲਡ ਕਰ ਲਈ, ਉਸ ਤੋਂ ਬਾਅਦ ਆਪਣੀ ਨੀਚੇ ਵਾਲੀ ਲੈਗ ਦੀ ਸਾਈਡ ਹੈ ਜਿਹੜੀ ਉਹਨੂੰ ਫੋਲਡ ਕਰਕੇ ਇਸ ਤਰੀਕੇ ਨਾਲ ਰੱਖ ਲਿਆ। ਤੇ ਹੁਣ ਆਪਾਂ ਇਹਨੂੰ ਉੱਪਰ ਦੀ ਰੈਪ ਕਰ ਦੇਵਾਂਗੇ। ਨਹੀਂ, ਆਪਣੀਆਂ ਫਲੱਫੀ ਲੋਰਾਂ ਨੇ ਜਿਹੜੀਆਂ ਜਦੀ ਨਾਲ ਦੀ ਨਾਲ ਖੁੱਲ ਜਾਂਦੀਆਂ ਨੇ ਤਹਿਆਂ ਜਦੋਂ ਵੀ ਆਪਾਂ ਲਾਉਂਦੇ ਹਾਂ। ਦੇਖੋ, ਹੁਣ ਆਪਾਂ ਜਿੰਨੀ ਮਰਜ਼ੀ ਇਹਨੂੰ ਪਲਟੀ ਕਰੀ ਜਾਈਏ, ਬਿਲਕੁਲ ਵੀ ਨਹੀਂ ਆਪਣੀ ਤਹਿ ਖੁੱਲਦੀ ਹੈਗੀ। ਤੇ ਇਹ ਹੋ ਗਈ ਆਪਣੀ ਲੋਅਰ। ਇਸ ਤਰੀਕੇ ਨਾਲ ਆਪਾਂ ਲੋਅਰਾਂ ਦੀ ਤਹਿ ਜਿਹੜੀ ਲਾ ਸਕਦੇ ਹਾਂ। ਤੇ ਇਹ ਆ ਗਈ ਜੀ ਆਪਣੇ ਕੋਲ ਆਪਣੇ ਬੇਟੇ ਦੀ ਕੋਟੀ ਹੈ। ਇਹ ਕਾਫੀ ਔਖਾ ਹੋ ਜਾਂਦਾ ਜਦੋਂ ਵੀ ਆਪਾਂ ਕੋਟੀਆਂ ਸਵੈਟਰ ਰੱਖਦੇ ਹਾਂ। ਤੇ ਸਿੰਪਲ ਤਰੀਕੇ ਨਾਲ ਆਪਾਂ ਜਿਵੇਂ ਪਹਿਲਾਂ ਫੋਲਡ ਕੀਤੀ ਸੀ ਉਸੇ ਤਰੀਕੇ ਨਾਲ ਇਹਨੂੰ ਵੀ ਫੋਲਡ ਕਰਾਂਗੇ। ਦੇਖੋ, ਇਸ ਤਰੀਕੇ ਨਾਲ ਆਪਾਂ ਇਹਨੂੰ ਨੈਕ ਵਾਲੀ ਸਾਈਡ ਤੋਂ ਫੋਲਡ ਕਰ ਲਿਆ। ਪਹਿਲਾਂ ਆਪਾਂ ਇਹਦੇ ਵਿੱਚ ਰੈਪ ਕੀਤੀ ਸੀ, ਉਵੇਂ ਵੀ ਕਰ ਸਕਦੇ ਹਾਂ, ਜਾਂ ਫਿਰ ਆਪਾਂ ਇਸ ਤਰੀਕੇ ਨਾਲ ਨੈਕ ਦੇ ਵਿੱਚ ਇਹਨੂੰ ਇਸ ਤਰੀਕੇ ਨਾਲ ਕੈਰੀ ਕਰ ਸਕਦੇ ਹਾਂ। ਦੇਖੋ, ਇਹ ਹੋ ਗਿਆ ਆਪਣਾ ਤੀਸਰਾ ਤਰੀਕਾ। ਜਿਹੜੇ ਆਪਣੇ ਇਸ ਤਰੀਕੇ ਦੀਆਂ ਜੈਕਟਾਂ ਹੁੰਦੀਆਂ ਨੇ ਬਹੁਤ ਜ਼ਿਆਦਾ ਔਖੀਆਂ ਕਰਦੀਆਂ ਨੇ ਇਹ, ਜਦੋਂ ਵੀ ਆਪਾਂ ਇਹਨਾਂ ਨੂੰ ਰੱਖਦੇ ਹਾਂ ਜਾਂ ਫਿਰ ਤਹਿ ਲਾਉਂਦੇ ਹਾਂ ਜਾਂ ਬੈੱਡ ਦੇ ਵਿੱਚ ਰੱਖਦੇ ਹਾਂ, ਬਹੁਤ ਮੁਸ਼ਕਿਲ ਹੁੰਦਾ ਇਹਨਾਂ ਨੂੰ ਸੰਭਾਲਣਾ, ਕਿਉਂਕਿ ਇੱਕ ਇਹ ਫਲੱਫੀ ਬਹੁਤ ਜ਼ਿਆਦਾ ਹੁੰਦੀਆਂ ਨੇ, ਜਗ੍ਹਾ ਬਹੁਤ ਜ਼ਿਆਦਾ ਘੇਰਦੀਆਂ ਨੇ। ਤਾਂ ਆਪਾਂ ਇਹਦੀ ਤਹਿ ਜਿਹੜੀ ਲਗਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਪੁੱਠਾ ਜਿਹੜਾ ਉਹ ਕਰ ਲੈਣਾ। ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜੀ ਆਪਣੀ ਨੀਚੇ ਵਾਲੀ ਸਾਈਡ ਹੈ ਇਹਨੂੰ ਆਪਾਂ ਫੋਲਡ ਕਰਾਂਗੇ। ਜਿੱਥੇ ਤੱਕ ਆਪਣੇ ਅੰਡਰ ਆਰਮਸ ਵਾਲਾ ਮੋਢਾ ਹੁੰਦਾ, ਯਾਨੀ ਕਿ ਆਪਣੀ ਬਾਜੂ ਜੜੀਆਂ ਹੋਈਆਂ ਨੇ, ਉੱਥੇ ਤੱਕ ਆਪਾਂ ਇਹਨੂੰ ਫੋਲਡ ਕਰਾਂਗੇ। ਕੱਪੜੇ ਧੋਣੇ ਸਭ ਤੋਂ ਸੌਖੇ ਹੁੰਦੇ ਨੇ, ਸੰਭਾਲਣੇ ਸਭ ਤੋਂ ਔਖਾ ਕੰਮ ਹੁੰਦਾ ਇਹਨਾਂ ਨੂੰ। ਦੇਖੋ, ਇਸ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਆ ਜਿਹੜਾ ਕਰ ਲਿਆ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੇਖੋ ਇਸ ਤਰੀਕੇ ਨਾਲ ਹੋ ਗਿਆ ਇਹ ਆਪਣਾ। ਜਿਹੜੀਆਂ ਆਪਣੀਆਂ ਬਾਜ਼ੂ ਨੇ ਉਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰਾਂਗੇ। ਕਰਨ ਤੋਂ ਬਾਅਦ ਜਿਹੜਾ ਆਪਾਂ ਨੀਚੇ ਫੋਲਡ ਕੀਤਾ ਏ ਉਹਦੇ ਵਿੱਚ ਆਪਾਂ ਇਹਨੂੰ ਇਸ ਤਰ੍ਹਾਂ ਰੈਪ ਕਰ ਦੇਵਾਂਗੇ। ਦੇਖੋ, ਇਹ ਹੁਣ ਆਪਣੀ ਤਹਿ ਜਿਹੜੀ ਬਿਲਕੁਲ ਵੀ ਨਹੀਂ ਖੁੱਲਣੀ ਹੈਗੀ ਤੇ ਆਪਣੇ ਕੋਟ ਆ ਜਿਹੜਾ ਜੈਕਟ ਆਪਣੀ ਇਸ ਤਰੀਕੇ ਨਾਲ ਆਪਾਂ ਰੱਖ ਸਕਦੇ ਹਾਂ। ਲਓ ਜੀ, ਇਹ ਆ ਗਈ ਆਪਣੀ ਹੁਡੀ, ਇਹਦੇ ਪਿੱਛੇ ਕੈਪ ਲੱਗੀ ਹੋਈ ਹੈ। ਇਹਨਾਂ ਨੂੰ ਦੇਖੋ, ਹੁਣ ਜੇ ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖ ਦੇਵਾਂਗੇ, ਕੋਈ ਇਹਦੀ ਤਹਿ ਨਹੀਂ ਹੈਗੀ, ਜਦੋਂ ਆਪਾਂ ਚੱਕਾਂਗੇ ਫਿਰ ਇਹਦਾ ਖਿਲਾਰੇ ਦਾ ਖਿਲਾਰਾ ਪੈ ਜਾਣਾ।
ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਹਾਫ ਫੋਲਡ ਕਰਾਂਗੇ। ਕਿਉਂਕਿ ਕੱਪੜਾ ਇਹ ਜਿਹੜਾ ਹੁੰਦਾ ਸਿੰਥੈਟਿਕ ਹੁੰਦਾ, ਉਹਦੇ ਕਰਕੇ ਇਹ ਬਿਲਕੁਲ ਵੀ ਨਹੀਂ ਖੜਦੇ ਹੈਗੇ। ਜਿਹੜੀ ਇਹਦੇ ਉੱਪਰ ਕੈਪ ਲੱਗੀ ਹੋਈ ਹੈ, ਇਹਨੂੰ ਆਪਾਂ ਵਿੱਚ ਫੋਲਡ ਕਰਕੇ ਇਸ ਤਰੀਕੇ ਨਾਲ ਇਹਨੂੰ ਆਪਾਂ ਰੈਪ ਕਰ ਲਵਾਂਗੇ। ਬਿਲਕੁਲ ਆਪਾਂ ਸਿੱਧੇ ਸਿੱਧੇ ਹੁਣ ਇਹ ਕੱਪੜੇ ਰੱਖ ਸਕਦੇ ਹਾਂ ਤੇ ਆਪਾਂ ਨੂੰ ਪਤਾ ਲੱਗੂਗਾ ਰੱਖੇ ਹੋਏ ਵੀ ਆਪਣੇ ਹਾਂ ਇਹ ਕੱਪੜਾ ਪਿਆ ਏ ਜਾਂ ਆਪਾਂ ਨੂੰ ਕਿਹੜੇ ਕੱਪੜੇ ਦੀ ਜ਼ਰੂਰਤ ਹੈ, ਉਹ ਆਪਾਂ ਚੱਕ ਲਵਾਂਗੇ। ਲਓ ਜੀ, ਇਹ ਆ ਗਿਆ ਆਪਣਾ ਸ਼ਾਲ। ਡਬਲ ਫੋਲਡ ਇਹਨੂੰ ਕਰ ਲਵਾਂਗੇ ਆਪਾਂ। ਉਸ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ 3 ਪੋਰਸ਼ਨ ਦੇ ਵਿੱਚ ਆਪਾਂ ਇਹਨੂੰ ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਇੱਕ ਵਾਰੀ ਇਸ ਤਰ੍ਹਾਂ ਫੋਲਡ ਕੀਤਾ ਤੇ ਇਹਦੇ ਉੱਪਰ ਫਿਰ ਆਪਾਂ ਫੋਲਡ ਕਰ ਲਿਆ। ਇਹਦੀ ਡਿਜ਼ਾਈਨਿੰਗ ਵੀ ਦੇਖੋ ਕਿੰਨੀ ਸੋਹਣੀ ਆ ਰਹੀ ਹੈ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰਾਂਗੇ। ਦੇਖੋ ਇਸ ਤਰੀਕੇ ਨਾਲ ਆਪਾਂ ਰੱਖਾਂਗੇ ਤਾਂ ਇਹ ਖੁੱਲ ਜਾਣੀ ਆ, ਆਪਾਂ ਨਾਰਮਲੀ ਪਤਾ ਹੈ। ਆਪਾਂ ਇਹਨੂੰ ਥੋੜੀ ਛੋਟੀ ਕਰ ਲਵਾਂਗੇ। ਇੱਧਰੋਂ ਆਪਾਂ ਇਸ ਤਰੀਕੇ ਨਾਲ ਇਹਨੂੰ ਰੈਪ ਕਰ ਲਿਆ, ਦੋਨਾਂ ਨੂੰ ਫੋਲਡ ਕਰ ਲਿਆ ਤੇ ਉਸ ਤੋਂ ਬਾਅਦ ਇਹਦੀ ਇੱਕ ਤਹਿ ਦੇ ਵਿੱਚ ਆਪਾਂ ਜਿਹੜਾ ਆਪਾਂ ਪਹਿਲਾਂ ਫੋਲਡ ਕੀਤੀ ਸੀਗੀ ਸਾਈਡ, ਉਹਨੂੰ ਆਪਾਂ ਰੈਪ ਕਰ ਲਵਾਂਗੇ। ਲਓ ਜੀ, ਇਹ ਹੋ ਗਿਆ ਆਪਣੀ ਸ਼ਾਲ ਦੀ ਤਹਿ। ਪੰਜਵਾਂ ਤਰੀਕਾ ਆਪਣਾ ਇਹ ਵਾਲਾ ਹੋ ਗਿਆ ਤੇ ਹੁਣ ਆਪਾਂ ਹੁੱਡੀ ਦੀ ਤਹਿ ਲਾਉਂਦੇ ਆ। ਇਹ ਹੋ ਗਈ ਆਪਣੇ ਕੋਲ ਹੁੱਡੀ, ਚਾਹੇ ਵੱਡੀ ਹੋਵੇ ਚਾਹੇ ਛੋਟੀ, ਆਪਣੇ ਤਹਿ ਲਾਉਣ ਦਾ ਤਰੀਕਾ ਹੋਊਗਾ ਜਿਹੜਾ ਸੇਮ ਹੀ ਹੁੰਦਾ ਏ। ਤੇ ਇਹਨੂੰ ਆਪਾਂ ਸਿੱਧੀ ਸਾਈਡ ਆ ਜਿਹੜੀ ਰੱਖ ਲਿਆ ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਤਹਿ ਲਾਵਾਂਗੇ, ਜਿਵੇਂ ਆਪਾਂ ਆਮ ਕੱਪੜਿਆਂ ਦੀ ਤਹਿ ਲਾਉਣੇ ਹੁੰਦੇ ਆ ਉਸੇ ਤਰੀਕੇ ਨਾਲ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਡਬਲ ਫੋਲਡ ਕਰ ਲਿਆ। ਡਬਲ ਫੋਲਡ ਕਰਨ ਤੋਂ ਬਾਅਦ ਜਿਹੜੀ ਹੁੱਡੀ ਆਪਾਂ ਕੈਪ ਜਾਣੀ ਕਿ ਪਿੱਛੇ ਲੱਗੀ ਹੋਈ, ਇਹਨੂੰ ਚੱਕਾਂਗੇ ਤੇ ਇਹਨੂੰ ਇਹਦੇ ਉੱਪਰ ਆਪਾਂ ਫੋਲਡ ਕਰ ਦੇਵਾਂਗੇ। ਲਓ ਜੀ, ਦੇਖੋ ਇਹਨੂੰ ਆਪਾਂ ਇਸ ਤਰੀਕੇ ਨਾਲ ਰੈਪ ਕਰਤਾ। ਜਿਸ ਤਰ੍ਹਾਂ ਇਹਦੀ ਸ਼ੇਪ ਬਣੀ ਹੋਈ ਹੈ, ਇਹਦੀ ਰਾਉਂਡ ਸ਼ੇਪ ਦੇ ਵਿੱਚ ਹੋਊਗੀ ਤਾਂ ਸਾਰੀ ਉਹ ਕੈਪ ਨੇ ਰਾਉਂਡ ਬਣ ਜਾਣਾ। ਦੇਖੋ ਇਸ ਤਰੀਕੇ ਨਾਲ ਆਪਾਂ ਇਹਨੂੰ ਕਵਰ ਆ ਜਿਹੜਾ ਕਰ ਦਿੱਤਾ। ਹੁੱਡੀ ਜਿਹੜੀ ਇਹਦੇ ਪਿੱਛੇ ਕੈਪ ਲੱਗੀ ਹੋਈ ਜਾਣੀ ਕਿ ਉਹਦੇ ਵਿੱਚ ਆਪਾਂ ਇਹਨੂੰ ਤਹਿ ਨੂੰ ਫੋਲਡ ਕਰ ਲਿਆ। ਤੇ ਥੋੜਾ ਜਿਹਾ ਤਰੀਕਾ ਚੇਂਜ ਹੋ ਜਾਂਦਾ ਜਦੋਂ ਆਪਾਂ ਇਹਨਾਂ ਨੂੰ ਸੰਭਾਲੀਏ ਢੰਗ ਦੇ ਨਾਲ। ਤੇ ਇੱਕ ਆਪਣੇ ਹੁੰਦੇ ਨੇ ਜੀ ਬੱਚਿਆਂ ਦੇ ਇਨਰ। ਇਨਰ ਆਪਾਂ ਅਲੱਗ-ਅਲੱਗ ਰੱਖ ਦਈਏ, ਆਪਾਂ ਨੂੰ ਸਮੇਂ ਤੇ ਨਹੀਂ ਮਿਲਦੇ ਹੈਗੇ।
ਆਪਣੀ ਪਜਾਮੀ ਬੱਚੇ ਦੀ ਕਿਤੇ ਰਹਿ ਜਾਂਦੀ ਹੈ ਤੇ ਜਿਹੜਾ ਉੱਪਰਲੀ ਸ਼ਰਟ ਹੁੰਦੀ ਹੈ ਉਹ ਕਿਤੇ ਹੁੰਦੀ ਹੈ। ਦੇਖੋ, ਇਸ ਤਰੀਕੇ ਨਾਲ ਆਪਾਂ ਇਹਨੂੰ ਰੱਖ ਲਿਆ, ਜਿਵੇਂ ਆਪਾਂ ਸਿੰਪਲ ਤਹਿ ਲਾਉਂਦੇ ਆ। ਤੇ ਲਓ ਜੀ, ਇੱਥੇ ਆਪਾਂ ਲਵਾਂਗੇ ਨਾਲ ਇਹਨੂੰ ਇੱਕ ਪੰਚ ਆਪਾਂ ਇਹਦਾ ਚੱਕਾਂਗੇ, ਉਹਨੂੰ ਆਪਾਂ ਇਸ ਤਰੀਕੇ ਨਾਲ ਕਰਾਂਗੇ ਤੇ ਇੱਥੇ ਰੱਖਾਂਗੇ ਆਪਾਂ ਇਹਦੀ ਸ਼ਰਟ। ਚਾਹੇ ਤੁਸੀਂ ਤਹਿ ਜਿਹੜੀ ਥੋੜੀ ਜਿਹੀ ਛੋਟੀ ਵੀ ਕਰ ਸਕਦੇ ਹੋ, ਸਾਈਜ਼ ਦੇ ਅਕੋਰਡਿੰਗ ਹੈ ਇਹ, ਜਿਵੇਂ ਆਪਣੀ ਪਜਾਮੀ ਦਾ ਸਾਈਜ਼ ਹੋ। ਇਸ ਤਰੀਕੇ ਨਾਲ ਆਪਾਂ ਇਹਨੂੰ ਰੱਖ ਲਿਆ ਤੇ ਉਸ ਤੋਂ ਬਾਅਦ ਆਪਾਂ ਪਜਾਮੀ ਦੀ ਸਾਈਡ ਆ ਜਿਹੜੀ ਉੱਪਰ ਫੋਲਡ ਕਰ ਦਿੱਤੀ ਤੇ ਜਿਹੜਾ ਜਾਣੀ ਕਿ ਨੇਫੇ ਵਾਲੀ ਸਾਈਡ ਤੇ ਨੀਚੋਂ ਵੀ ਆਪਾਂ ਜਿਹੜਾ ਦੂਸਰੀ ਸਾਈਡ ਉਹਨੂੰ ਚੱਕ ਲਵਾਂਗੇ ਤੇ ਇੱਥੋਂ ਇਹਨੂੰ ਆਪਾਂ ਫੋਲਡ ਕਰ ਲਵਾਂਗੇ। ਫੋਲਡ ਕਰਨ ਤੋਂ ਬਾਅਦ ਜੋ ਆਪਣੀ ਇਹ ਵਾਲੀ ਸਾਈਡ ਰੱਖੀ ਸੀਗੀ ਆਪਾਂ, ਇਹਨੂੰ ਦੇਖੋ ਇਸ ਤਰੀਕੇ ਨਾਲ ਉੱਪਰ ਰੈਪ ਕਰਾਂਗੇ ਤੇ ਲੈ ਜਾਵਾਂਗੇ ਤੇ ਜਿਹੜੀ ਆਪਣੀ ਸ਼ਰਟ ਦੀ ਨੀਚੇ ਵਾਲੀ ਸਾਈਡ ਹੋਊਗੀ ਉੱਥੇ ਆਪਾਂ ਇਹਨੂੰ ਫੋਲਡ ਕਰ ਲਵਾਂਗੇ। ਲਓ ਜੀ, ਇਹ ਆਪਣੇ ਬੱਚੇ ਦਾ ਇੱਕ ਇਨਰ ਸੈੱਟ ਹੈ ਜਿਹੜਾ ਕੰਪਲੀਟ ਹੋ ਗਿਆ। ਇਹ ਹੋ ਗਿਆ ਆਪਣਾ ਸੱਤਵਾਂ ਤਰੀਕਾ। ਤੇ ਆਪਣੇ ਕੋਲ ਹੁੰਦੇ ਨੇ ਜੀ ਜਿਵੇਂ ਗਲਵਜ਼ ਹੁੰਦੇ ਨੇ, ਬੱਚਿਆਂ ਦੇ ਵੀ ਹੁੰਦੇ ਨੇ, ਵੱਡਿਆਂ ਦੇ ਵੀ ਹੁੰਦੇ ਨੇ। ਹੁਣ ਇਹਨਾਂ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ, ਇਹ ਅਲੱਗ-ਅਲੱਗ ਆਪਾਂ ਰੱਖ ਦਈਏ। ਛੋਟੇ-ਛੋਟੇ ਕੱਪੜੇ ਹੁੰਦੇ ਨੇ ਜਿਹੜੇ ਆਪਾਂ ਨੂੰ ਮਿਲਦੇ ਵੀ ਨਹੀਂ ਹੈਗੇ। ਇਸ ਤਰੀਕੇ ਨਾਲ ਜਿੰਨੀਆਂ ਵੀ ਆਪਣੀਆਂ ਸੌਕਸਾਂ ਹੁੰਦੀਆਂ ਨੇ ਜਾਂ ਫਿਰ ਦਸਤਾਨੇ ਹੁੰਦੇ ਨੇ, ਇਹਨਾਂ ਨੂੰ ਆਪਾਂ ਦੋਨੇ ਦੋਨੇ ਪੇਅਰ ਨੇ ਜਿਹੜੇ ਇਕੱਠੇ ਕਰਕੇ ਇਸ ਤਰੀਕੇ ਨਾਲ ਆਪਾਂ ਇਹਨੂੰ ਫੋਲਡ ਕਰਾਂਗੇ, ਉੱਪਰ ਤੱਕ ਲੈ ਜਾਵਾਂਗੇ ਇਹਨਾਂ ਨੂੰ ਫੋਲਡ ਕਰਦੇ ਹੋਏ ਤੇ ਆਪਣੀ ਜਿਹੜੀ ਨੀਚੇ ਵਾਲੀ ਸਾਈਡ ਹੋਊ ਉਹਨੂੰ ਆਪਾਂ ਇਸ ਤਰੀਕੇ ਨਾਲ ਹੱਥਾਂ ਨਾਲ ਕਵਰ ਕਰ ਲਵਾਂਗੇ। ਦੋਨੇ ਆਪਣੇ ਗਲਵਜ਼ ਇਕੱਠੇ ਹੋ ਗਏ, ਇਹਦੇ ਵਿੱਚ ਨੇ ਆਪਾਂ ਨੂੰ ਮਿਲ ਜਾਣੇ ਨੇ। ਬਿਲਕੁਲ ਆਸਾਨ ਜਿਹੇ ਤਰੀਕੇ ਨਾਲ ਆਪਾਂ ਇਹ ਲੱਭ ਸਕਦੇ ਹਾਂ। ਤੇ ਇੱਕ ਹੁੰਦੇ ਨੇ ਆਪਣੇ ਕੋਲ ਇਹ ਵਾਲੇ ਫਲੱਪੀ ਗਲਵਜ਼, ਇਹਨਾਂ ਦੀ ਤਹਿ ਲਾਉਣੀ ਬਹੁਤ ਮੁਸ਼ਕਿਲ ਹੈ, ਇਹ ਰੱਖਣੇ ਬਹੁਤ ਔਖੇ ਹੁੰਦੇ ਨੇ। ਤਾਂ ਇਹਨਾਂ ਦਾ ਆਪਾਂ ਕੀ ਕਰਾਂਗੇ, ਇਸ ਤਰੀਕੇ ਨਾਲ ਇੱਕ ਗਲਵਜ਼ ਨੂੰ ਆਪਾਂ ਫੋਲਡ ਕੀਤਾ ਤੇ ਦੂਸਰੇ ਗਲਵਜ਼ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਇਹਨੂੰ ਐਡ ਕਰ ਦੇਵਾਂਗੇ, ਕਿਉਂਕਿ ਆਪਾਂ ਨੂੰ ਪਤਾ ਲੱਗੂਗਾ ਕਿ ਗਲਵਜ਼ ਆਪਣਾ ਫਲੱਪੀ ਹੈ, ਤਾਂ ਕਰਕੇ ਆਪਾਂ ਨੂੰ ਪਤਾ ਲੱਗ ਜਾਣਾ ਵੀ ਇਹਦੇ ਵਿੱਚ ਦੂਸਰਾ ਗਲਵਜ਼ ਹੈ। ਤੇ ਜਿਹੜੀ ਇਹਦੀ ਨੀਚੇ ਲੱਗੀ ਹੋਈ ਆ ਇਹ ਵਾਲੀ ਕਲਿੱਪ, ਤੇ ਇਹਦੇ ਨਾਲ ਆਪਾਂ ਇਹਨੂੰ ਟਾਈਟ ਕਰ ਲਵਾਂਗੇ। ਦੇਖੋ, ਬਿਲਕੁਲ ਆਪਾਂ ਟਾਈਟ ਕਰਤਾ। ਹੁਣ ਦੂਸਰਾ ਗਲਵਜ਼ ਹੈ ਜਿਹੜਾ ਇਹਦੇ ਵਿੱਚ ਰਹੂਗਾ ਤੇ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਹੈ ਵੀ ਇਹ ਫਲੱਪੀ ਤਾਂ ਹੈ ਵੀ ਦੂਸਰਾ ਗਲਵਜ਼ ਇਹਦੇ ਵਿੱਚ ਹੈ। ਤੇ ਹੁਣ ਇਹਦੇ ਵਿੱਚੋਂ ਦੂਸਰਾ ਗਲਵਜ਼ ਹੈ ਜਿਹੜਾ ਨਿਕਲਣਾ ਵੀ ਨਹੀਂ ਹੈਗਾ, ਕਿਉਂਕਿ ਆਪਾਂ ਇੱਥੋਂ ਇਹਨੂੰ ਟਾਈਟ ਕਰ ਦਿੱਤਾ। ਇੱਕ ਹੁੰਦੀਆਂ ਨੇ ਆਪਣੇ ਬੱਚਿਆਂ ਦੀਆਂ ਕੈਪਸ, ਕਿਸ ਤਰ੍ਹਾਂ ਆਪਾਂ ਇਹਨੂੰ ਰੱਖ ਸਕਦੇ ਹਾਂ ਕਿ ਆਪਾਂ ਨੂੰ ਆਸਾਨੀ ਨਾਲ ਮਿਲ ਜਾਣ, ਕਿਉਂਕਿ ਕੱਲੀ ਕੱਲੀ ਰੱਖਣੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ। ਦੇਖੋ, ਇਸ ਤਰੀਕੇ ਨਾਲ ਆਪਾਂ ਇੱਕ ਕੈਪ ਦੇ ਵਿੱਚ ਆਪਣੀ ਦੂਸਰੀ ਕੈਪ ਰੱਖ ਸਕਦੇ ਹਾਂ, ਜਾਂ ਜਿਵੇਂ ਇਹਦੇ ਵਿੱਚ ਆਪਾਂ ਨਾਲ ਹੀ ਦਸਤਾਨੇ ਰੱਖ ਲਈਏ ਆਪਣੇ। ਦੇਖੋ, ਇਸ ਤਰ੍ਹਾਂ ਸਿੱਧੀ ਵੀ ਰੱਖ ਸਕਦੇ ਹਾਂ ਤੇ ਇਹਨੂੰ ਸਾਈਡ ਤੇ ਲਗਾ ਵੀ ਸਕਦੇ ਹਾਂ।
ਤੇ ਆਪਾਂ ਨੂੰ ਪਤਾ ਲੱਗ ਜਾਣਾ ਵੀ ਇਹਦੇ ਵਿੱਚ ਕੁਝ ਹੈਗਾ, ਆਪਾਂ ਕੱਢ ਕੇ ਦੇਖ ਸਕਦੇ ਹਾਂ ਵੀ ਇਹਦੇ ਵਿੱਚ ਕੀ ਕੁਝ ਆਪਾਂ ਫਿਲ ਕਰਕੇ ਰੱਖਿਆ। ਲਓ ਜੀ, ਇੱਧਰ ਮੈਂ ਕਾਫੀ ਸਾਰੀਆਂ ਜੈਕਟਾਂ ਤੇ ਆਪਣੇ ਕੱਪੜੇ ਰੱਖੇ ਨੇ ਤੇ ਹੋਰ ਕਾਫੀ ਸਾਰੇ ਕੱਪੜੇ ਨੇ ਜਿਹੜੇ ਪਏ ਨੇ ਤਹਿ ਲਗਾਉਣ ਵਾਲੇ। ਤੇ ਇਸ ਤਰੀਕੇ ਨਾਲ ਆਪਾਂ ਆਪਣੇ ਕੱਪੜੇ ਨੇ ਜਿਹੜੇ ਰੱਖ ਸਕਦੇ ਹਾਂ ਤੇ ਸਾਰੀਆਂ ਜੈਕਟਾਂ ਕੋਟੀਆਂ ਇਸੇ ਤਰੀਕੇ ਨਾਲ ਤਹਿ ਮਾਰ ਕੇ ਰੱਖ ਸਕਦੇ ਹਾਂ। ਤੇ ਜੇ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰੋ ਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਸਤਿ ਸ਼੍ਰੀ ਅਕਾਲ।